ਫੂਡ ਸੇਫਟੀ ਵਿਭਾਗ ਦੇ ਜ਼ਿਲ੍ਹਾ ਅਸਿਸਟੈਂਟ ਕਮਿਸ਼ਨਰ ਰਜਿੰਦਰਪਾਲ ਸਿੰਘ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਤਿਉਹਾਰੀ ਸੀਜ਼ਨ ਚੱਲ ਰਹੇ ਹਨ ਅਤੇ ਉਹਨਾਂ ਦੇ ਵਿਭਾਗ ਵੱਲੋਂ ਲਗਾਤਾਰ ਖਾਦ ਪਦਾਰਥਾਂ ਦੇ ਸੈਂਪਲ ਭਰੇ ਜਾ ਰਹੇ ਹਨ, ਤਾਂ ਜੋ ਕੋਈ ਵੀ ਦੁਕਾਨਦਾਰ ਮਿਲਾਵਟ ਨਾ ਕਰ ਸਕੇ ਅਤੇ ਗ੍ਰਾਹਕਾਂ ਨੂੰ ਸਵਾਦਿਸ਼ਟ ਤੇ ਪਿਓਰ ਪਦਾਰਥ ਮਿਲ ਸਕਣ। ਉਹਨਾਂ ਆਖਿਆ ਕਿ ਸੜਕਾਂ ਕਿਨਾਰੇ ਲੱਗੀਆਂ ਆਈਸਕ੍ਰੀਮ ਦੀਆਂ ਰੇਹੜੀਆਂ, ਜਿਨ੍ਹਾਂ ਨੂੰ ਹੁਣ ਜ਼ਿਆਦਾਤਰ ਗੱਡੀਆਂ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ, ਜੋ ਦੁੱਧ ਨਾਲ ਬਣੇ ਪਦਾਰਥ ਵੇਚਦੇ ਹਨ, ਉਹਨਾਂ ਤੇ ਵੀ ਜਲਦ ਸ਼ਿਕੰਜਾ ਕੱਸਿਆ ਜਾਵੇਗਾ ਤੇ ਜੇਕਰ ਕਿਸੇ ਵੀ ਪ੍ਰੋਡਕਟ ਵਿੱਚ ਮਿਲਾਵਟ ਪਾਈ ਗਈ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਇਹ ਮੁਹਿੰਮ ਹੁਣ ਜਲਦ ਅਮਲ ਵਿੱਚ ਲਿਆਂਦੀ ਜਾਵੇਗੀ।
ਦੇਖੋ, ਸਾਡਾ ਜਿਹੜਾ ਫੂਡ ਸੇਫਟੀ ਵਿੰਗ ਹੈ ਸਿਹਤ ਵਿਭਾਗ ਦਾ, ਮਾਨਯੋਗ ਸਿਹਤ ਮੰਤਰੀ ਪੰਜਾਬ, Honourable Commissioner Food and Drug Administration Punjab, ਬਹੁਤ ਹੀ ਸਤਿਕਾਰਯੋਗ ਡਿਪਟੀ ਕਮਿਸ਼ਨਰ ਮੈਡਮ, ਸਾਡੇ ਬਹੁਤ ਹੀ ਸਤਿਕਾਰਯੋਗ ਸਿਵਲ ਸਰਜਨ ਅੰਮ੍ਰਿਤਸਰ, ਅਸੀਂ ਇਹਨਾਂ ਸਾਰਿਆਂ ਦੇ ਦਿਸ਼ਾ ਨਿਰਦੇਸ਼ਾਂ ਅਤੇ ਹੁਕਮਾਂ ਦੇ ਤਹਿਤ ਕਾਰਵਾਈਆਂ ਕਰ ਰਹੇ ਹਾਂ ਔਰ ਇਹ ਕਾਰਵਾਈਆਂ ਜਿਹੜੀਆਂ ਇਹ ਨਿਰੰਤਰ ਚੱਲਦੀਆਂ ਰਹਿੰਦੀਆਂ, ਸਾਲ ਦਰ ਪੂਰੇ ਸਾਲ ਹੀ ਚੱਲਦੀਆਂ ਰਹਿੰਦੀਆਂ। ਪਰ ਕਿਉਂਕਿ ਦੇਖੋ, ਜਦੋਂ ਵੀ ਕੋਈ ਫੈਸਟੀਵਲ ਟਾਈਮ ਆਉਂਦਾ ਅਤੇ ਸਾਡੇ ਜਿਹੜਾ ਇਹ ਇੱਕ ਮਹੀਨਾ ਹੈ ਸਪਟੰਬਰ ਤੋਂ ਬਾਅਦ ਦਾ, ਮਿਡ ਤੋਂ ਬਾਅਦ ਔਰ ਅਕਤੂਬਰ ਪੂਰਾ, ਇਹਦੇ ਵਿੱਚ ਫਿਰ ਇੱਕ ਤੋਂ ਬਾਅਦ ਇੱਕ ਛੋਟੇ ਛੋਟੇ ਫੈਸਟੀਵਲਸ ਜਿਹੜੇ ਕਿ ਸਾਡੇ ਜਿਹੜੇ ਪੰਜਾਬ ਵਾਸੀ, ਦੇਸ਼ ਵਾਸੀ, ਅੰਮ੍ਰਿਤ ਅੰਮ੍ਰਿਤਸਰ ਵਾਸੀ ਜਿਹੜੇ ਆ, ਇਹ ਬਹੁਤ ਹੀ ਚਾਵਾਂ ਦੇ ਨਾਲ, ਧੂਮ ਧਾਮ ਨਾਲ ਮਿਲਾ ਮਨਾਉਂਦੇ ਆ। ਅਤੇ ਜਦੋਂ ਵੀ ਕੋਈ ਫੈਸਟੀਵਲ ਆਉਂਦਾ ਤਾਂ ਸਭ ਤੋਂ ਜ਼ਿਆਦਾ ਉਹਦੇ ਵਿੱਚ ਆਦਾਨ ਪ੍ਰਦਾਨ ਜਿਹੜਾ ਹੈ ਖੁਸ਼ੀਆਂ ਦੇ ਵਿੱਚ, ਉਹ ਮਠਿਆਈਆਂ ਦਾ, ਬੇਕਰੀ ਆਈਟਮਸ ਦਾ, ਚੋਕਲੇਟਸ ਵਗੈਰਾ ਜਿਹੜੀਆਂ ਹੋ ਗਈਆਂ ਔਰ ਡੇਅਰੀ ਦਾ, ਕਿਸੇ ਦੇ ਘਰ ਕੋਈ ਗੈਸਟ ਆ ਰਿਹਾ ਕੋਈ ਹੈ ਨਾ, ਦੁੱਧ ਪਨੀਰ ਦਾ ਔਰ ਨੋਨ ਵੈਜ ਦਾ ਵੀ ਇਸੇ ਤਰ੍ਹਾਂ ਹੀ, ਇਹ ਜਿਹੜਾ ਸਾਰੀਆਂ ਚੀਜ਼ਾਂ ਦਾ ਫਿਰ ਖਪਤ ਜਿਹੜੀ ਆ ਵੱਧ ਜਾਂਦੀ ਹੈ। ਤਾਂ ਇਹਦੇ ਕਰਕੇ ਸਪਲਾਈ ਚੇਨ ਕਿਉਂਕਿ ਉਹੀ ਹੁੰਦੀ ਹੈ, ਖਪਤ ਵੱਧਦੀ ਹੈ, ਅਤੇ ਸਾਨੂੰ ਖਦਸ਼ਾ ਰਹਿੰਦਾ ਹੈ ਕਿ ਕੋਈ ਨਾ ਕੋਈ ਬੰਦਾ ਜਿਹੜਾ ਹੈ ਉਹ ਗਲਤ ਪ੍ਰੈਕਟਿਸਿਸ ਕਰ ਸਕਦਾ ਹੈ। ਸੋ ਇਹਦੇ ਮੁਤੱਲਕ ਸਾਡੀ ਜਿਹੜੀ ਟੀਮ ਵੱਲੋਂ ਲਗਾਤਾਰ ਜਿਹੜੀ ਹੈ ਚੈਕਿੰਗ ਮੁਹਿੰਮ ਜਿਹੜੀ ਹੈ ਉਹ ਜਾਰੀ ਰਹਿੰਦੀ ਹੈ। ਅਸੀਂ ਥੋੜ੍ਹਾ ਇੰਟੈਂਸ ਕਰ ਦਿੰਦੇ ਹਾਂ ਇੱਥੇ ਜਦੋਂ ਫੈਸਟੀਵਲ ਸੀਜ਼ਨ ਆਉਂਦਾ ਸੈਂਪਲਿੰਗ। ਸੋ ਸਾਡੀਆਂ ਟੀਮਾਂ ਜਿਹੜੀਆਂ ਡੇ ਐਂਡ ਨਾਈਟ ਜਿਹੜਾ ਹੈ ਸੈਂਪਲਿੰਗ ਕਰ ਰਹੀਆਂ ਔਰ ਫੀਲਡ ਦੇ ਵਿੱਚ ਘੁੰਮ ਰਹੀਆਂ। ਸਾਡੇ ਜਿਹੜੇ ਫੂਡ ਸੇਫਟੀ ਆਫੀਸਰਸ ਨੇ ਪੰਜਾਂ ਜ਼ੋਨਾਂ ਦੇ ਵਿੱਚ ਘੁੰਮ ਰਹੇ ਆ ਔਰ ਬੜੀ ਤਨਦੇਹੀ ਦੇ ਨਾਲ ਕੰਮ ਕਰ ਰਹੇ ਆ ਔਰ ਮੈਂ ਵੀ ਨਾਲ ਉਹਨਾਂ ਦੇ ਜਾਂਦਾ ਜਿੱਥੇ ਮੇਰੀ ਜ਼ਰੂਰਤ ਉਹਨਾਂ ਨੂੰ ਮਹਿਸੂਸ ਹੁੰਦੀ ਹੈ। ਔਰ ਅਸੀਂ ਜਿਹੜਾ ਹੈ ਹੁਣ ਤੱਕ I think near about forty ਦੇ ਕਰੀਬ ਅਸੀਂ ਸੈਂਪਲ ਜਿਹੜੇ ਆ ਕਲੈਕਟ ਵੀ ਕਰ ਲਏ ਆ, ਹੋਰ ਵੀ ਚੱਲ ਰਹੇ ਆ, ਅੱਜ ਵੀ ਅਸੀਂ ਕਰਾਂਗੇ। ਸੋ ਸਾਡੀ ਜਿਹੜੀ ਸਾਰੇ ਦੁਕਾਨਦਾਰਾਂ ਨੂੰ, ਮਠਿਆਈ ਵਿਕਰੇਤਾ, ਮਠਿਆਈ ਬਣਾਉਣ ਵਾਲੇ, ਡੇਅਰੀ ਪ੍ਰੋਡਕਟਸ ਬਣਾਉਣ ਵਾਲੇ ਜਾਂ ਬੇਕਰੀ ਪ੍ਰੋਡਕਟਸ ਬਣਾਉਣ ਵਾਲੇ ਜਾਂ ਰੈਸਟੋਰੈਂਟਸ ਨੇ, ਜਿੱਥੇ ਕਿ ਅ, ਬਹੁਤ ਲੋਕ ਮੋਸਟਲੀ ਤੁਹਾਨੂੰ ਪਤਾ ਹੈ ਕਿ ਰਾਤ ਨੂੰ ਫੈਮਿਲੀਜ਼ ਦੇ ਨਾਲ ਅਸੀਂ ਡਿਨਰ ਕਰਦੇ ਹਾਂ। ਸੋ ਇਹਨਾਂ ਸਾਰੀਆਂ ਅ, ਅਦਾਰਿਆਂ ਨੂੰ ਮੇਰੀ ਇਹ ਬੇਨਤੀ ਹੈ ਕਿ ਤੁਸੀਂ ਅ, ਅੱਛੇ ਮਾਹੌਲ ਦੇ ਵਿੱਚ ਚੰਗੇ ਮਿਆਰ ਦੀਆਂ ਚੀਜ਼ਾਂ, ਸਟੈਂਡਰਡਾਈਜ਼ਡ ਪ੍ਰੋਡਕਟਸ ਯੂਜ਼ ਕਰਕੇ ਚੀਜ਼ਾਂ ਨੂੰ ਬਣਾਓ ਔਰ ਆਪਣੀ ਦੁਕਾਨ ਦੀ ਹਾਈਜੀਨ ਦੇ ਨਾਲ ਨਾਲ ਪਰਸਨਲ ਹਾਈਜੀਨ ਨੂੰ ਇੰਸ਼ੋਰ ਕਰੋ। ਜਿਹੜੇ ਤੁਹਾਡੇ ਵਰਕਰਸ ਨੇ, ਉਹਨਾਂ ਦੇ ਟਾਈਮ ਟੂ ਟਾਈਮ ਮੈਡੀਕਲਸ ਜਿਹੜੇ ਹੈ ਉਹ ਕਰਵਾਉਂਦੇ ਰਹੋ, ਤਾਂ ਕਿ ਜਿਹੜਾ ਹੈ ਕਿਸੇ ਨੂੰ ਕਿਸੇ ਤਰੀਕੇ ਦੀ ਕੋਈ ਕੋਈ ਕੰਟੈਗੀਅਸ ਡਿਜ਼ੀਜ਼ ਜਿਹੜੀ ਹੈ ਉਹ ਸਪਰੈਡ ਨਾ ਹੋਵੇ। ਦੇਖੋ ਜੀ, ਇਹ ਜਿਹੜੀਆਂ ਆਈਸਕ੍ਰੀਮ ਪਾਰਲਰਸ ਨੇ ਜਾਂ ਇਹ ਇਹਨਾਂ ਦੀ ਵੀ ਟਾਈਮ ਟੂ ਟਾਈਮ ਸਾਡੀ ਸੈਂਪਲਿੰਗ ਚੱਲਦੀ ਰਹਿੰਦੀ ਹੈ ਅਤੇ ਤੁਸੀਂ ਜਿਵੇਂ ਕਿਹਾ ਕਿ ਜਿਸ ਤਰ੍ਹਾਂ ਮੇਵਾੜ ਪ੍ਰੇਮ ਅ, ਦੀ ਆਈਸਕ੍ਰੀਮ ਹੈ ਜਾਂ ਰੇਹੜੀਆਂ ਜਗਦੰਬੇ ਵਗੈਰਾ ਜਾਂ ਜੋ ਵੀ ਹੈ, ਅਸੀਂ ਇਹਨਾਂ ਦੀ ਵੈਸੇ ਤਾਂ ਟਾਈਮ ਟੂ ਟਾਈਮ ਚੈਕਿੰਗ ਕਰਦੇ ਰਹਿੰਦੇ ਹਾਂ। ਸੋ ਅ, ਅਸੀਂ ਜਿਹੜਾ ਹੁਣ ਫਿਰ ਦੀਵਾਲੀ ਅ, ਜਾਂ ਦੁਸਹਿਰਾ ਜਿਹੜਾ ਤਿਉਹਾਰ ਹੈ, ਇਹ ਇਹਨਾਂ ਦੀ ਜਿਹੜੀ ਸੈਂਪਲਿੰਗ ਦੇ ਨਾਲ ਨਾਲ ਇਹਨਾਂ ਪ੍ਰੋਡਕਟਸ ਦੀ ਸੈਂਪਲਿੰਗ ਨੂੰ ਵੀ ਅ, ਕਰ ਦੇਵਾਂਗੇ ਔਰ ਉਹਨਾਂ ਨੂੰ ਅਸੀਂ ਇੰਸ਼ੋਰ ਕਰਾਂਗੇ ਕਿ ਵੀ ਉਹ ਜਿਹੜਾ ਹੈ ਚੰਗੇ ਪ੍ਰੋਡਕਟਸ ਬਣਾ ਕੇ ਲੋਕਾਂ ਤੱਕ ਪਹੁੰਚਾਉਣ।